ਲਓ ਵੀ ਦੋਸਤੋ, ਹਲ ਮਾਰਨ ਦਾ ਕੰਮ ਕਰਤਾ ਸ਼ੁਰੂ। ਤੇ ਜੇਕਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਕਾਫੀ ਚਿਰ ਬਾਅਦ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਤੇ ਇੱਧਰ ਐਤਕੀਂ ਆਪਾਂ ਲਾਉਣਾ ਝੋਨਾ ਤੇ ਨੀਰਾ ਕਰਤਾ ਪਰੇ, ਤੇ ਕਰੀ ਜਾਂਦੇ ਤਿਆਰੀਆਂ। ਇੱਧਰ ਆਪਾਂ ਰਸਤਾ ਛੱਡਤਾ ਇੱਧਰ ਨੀਰਾ ਲਿਆਉਣ ਵਾਸਤੇ, ਨਾਲੇ ਇੱਧਰ ਆਪਣੇ ਬੂਝੇ ਬਚ ਜਾਣਗੇ, ਕਿਉਂਕਿ ਝੋਨੇ ਨੂੰ ਪਾਣੀ ਪੈਣਾ ਬਾਹਲਾ ਤੇ ਬੂਝੇ ਮੱਚਣ ਦਾ ਖਤਰਾ, ਤੇ ਇਸੇ ਕਰਕੇ ਆਪਾਂ ਲਾਂਘਾ ਇੱਧਰ ਛੱਡਤਾ। ਤੇ ਆਪਾਂ ਐਤਕੀਂ ਬੂਝੇ ਤਿੰਨ ਬੂਝੇ ਨਵੇਂ ਵੀ ਲਾਏ ਆ, ਨਾਸ਼ਪਾਤੀ ਦਾ ਤੇ ਸੰਤਰਿਆਂ ਦਾ ਤੇ ਆੜੂਆਂ ਦਾ ਬੂਝਾ ਲਾਇਆ ਆਪਾਂ ਇੱਧਰ ਆ ਰਿਹਾ। ਤੇ ਕਰੋ ਚੈੱਕ ਆਪਣੇ ਫੋਰਡ ਦੀ ਪਰਫਾਰਮੈਂਸ ਗਿਆਰਾਂ ਹਲਾਂ ਤੇ। ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ ਜੀ। ਨਾਰਾਂ ਨੇ ਆਪਣਿਆਂ ਨੇ ਫਲ ਚੱਕ ਲਏ ਜੀ, ਬਹੁਤ ਬੂਝਾ ਭਰਿਆ ਪਿਆ ਫਲ ਨਾਲ ਦੋਸਤੋ, ਦੇਖ ਸਕਦੇ ਤੁਸੀਂ। ਆਉਂਦਾ ਗਰਦਾਂ ਪੱਟਦਾ ਦੋਸਤੋ। ਲਓ ਵੀ ਦੋਸਤੋ, ਤੁਹਾਨੂੰ ਦਿਖਾਉਣਾ ਹੁਣ ਹਰਮਨ ਦੇ ਵਰਲਡ ਟਰੈਕ ਦੀ ਪਰਫਾਰਮੈਂਸ। ਇਹ ਹਰਮਨ ਐਤਕੀਂ ਲਿਆ ਸੀ ਟਰੈਕਟਰ ਆਪਣਾ ਸੱਠ R X world track four by four. ਫਿਰ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪਰਫਾਰਮੈਂਸ ਆ ਟਰੈਕਟਰ ਦੀ ਵੀ।
ਲਓ ਵੀ ਦੋਸਤੋ, ਕਰਦੇ ਆ ਬਲੌਗ the and. Video ਤਾਂ ਛੋਟੀ ਜੀ ਆ ਬਣੀ ਆਪਣੀ, ਤੇ ਮਿਲਾਂਗੇ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ ਜੀ, ਕਰ ਦਿਓ ਬਲੌਗ ਨੂੰ ਦੱਬ ਕੇ ਸ਼ੇਅਰ।